ਇਹ ਸਾਡੇ ਚੰਗੇ ਕਰਮ ਨੇ ਜਿਹਦੇ ਨਾਲ ਸਾਡੇ ਭਾਗ ਜਾਗਦੇ ਨੇ। ਪ੍ਰੇਮ ਬਣਾਉਣਾ ਸਿੱਖੋ, ਬਾਬਾ ਵਡਭਾਗ ਸਿੰਘ ਨੂੰ ਪਿਆਰ ਕਰਨਾ ਸਿੱਖ। ਕੱਲੀਆਂ ਜੋਤਾਂ ਨਾਲ ਖੁਸ਼ ਨਹੀਂ ਹੁੰਦਾ ਉਹ। ਆਖੋ ਸਤਨਾਮ। ਕੋਈ ਕਹਿੰਦਾ ਮੈਂ ਪੰਤਾਲੀ ਸਾਲ ਤੋਂ ਮੰਨਦਾ, ਕੋਈ ਕਹਿੰਦਾ ਮੈਂ ਛੱਤੀ ਸਾਲ ਤੋਂ ਮੰਨਦਾ, ਕੋਈ ਕਹਿੰਦਾ ਮੈਂ ਪੰਜਾਹ ਸਾਲ ਦਾ ਮੰਨਦਾ, ਪਰ ਪੰਜਾਹ ਸਾਲ ਦੇ ਵਿੱਚ ਤੂੰ ਖੱਟਿਆ ਕੀ ਹੈ? ਆਖੋ ਸਤਨਾਮ। ਪੰਜਾਹ ਸਾਲ ਵਿੱਚ ਤੂੰ ਬਾਬਾ ਜੀ ਦਾ ਪਿਆਰ ਭਰਿਆ ਅੰਦਰ, ਪ੍ਰੇਮ ਆਇਆ ਤੇਰੇ ਅੰਦਰ, ਪਿਆਰ ਆਇਆ, ਉਹਦੀ ਅਟੈਚਮੈਂਟ ਆਈ ਤੇਰੇ ਅੰਦਰ। ਜਦੋਂ ਤੂੰ ਉਹਦੇ ਕੋਲ ਬਹੇ, ਤੇਰੀਆਂ ਅੱਖਾਂ 'ਚੋਂ ਹੰਝੂ ਡੁੱਲਣ, ਤੇਰਾ ਮੂੰਹ, ਤੇਰਾ ਚਿਹਰਾ ਜਿਹੜਾ ਬਿਰਾਗ ਨਾਲ ਭਰਿਆ ਹੋਏ, ਇਹ ਹੁੰਦਾ ਅਸਲੀ ਪ੍ਰੇਮੀ। ਆਖੋ ਸਤਨਾਮ। ਜਦੋਂ ਤੂੰ ਉਹਦੀ ਜੋਤ ਲਾਏ, ਉਹਦੇ ਚਰਨਾਂ 'ਚ ਬਵੇਂ, ਜੋਤ ਲਾ ਕੇ ਉਹਦੇ ਚਰਨਾਂ 'ਚ ਬਹਿ ਜਾਏ, ਤੇਰੀਆਂ ਅੱਖਾਂ 'ਚੋਂ ਹੰਝੂ ਨਾ ਰੁਕਣ, ਉਹ ਖੁਸ਼ੀ ਦੇ ਹੰਝੂ ਨੇ। ਗੱਜ ਕੇ ਆਖੋ ਸਤਨਾਮ। ਉਹ ਪਿਆਰ ਦੇ ਹੰਝੂ ਸਮਝ ਲਈ ਬਾਬਾ ਵਡਭਾਗ ਸਿੰਘ ਤੇਰੇ ਨਾਲ ਖੁਸ਼ ਹੈ, ਖੁਸ਼ ਹੈ ਤੇਰੇ ਤੇ, ਤੁੱਠਿਆ ਹੋਇਆ। ਪ੍ਰੇਮ ਦੇ ਹੰਝੂ ਵਗਾਇਆ ਕਰ। ਇਹ ਨਹੀਂ ਘਰੋਂ ਆਏ ਆ ਜੀ ਚੱਲੀਏ ਜੀ, ਸੁੱਖਣਾ ਲਾਈਏ, ਡੇਰਾ ਸਾਹਿਬ ਚੱਲੀਏ, ਚਲੋ ਚੱਲਦੇ ਆ। ਪ੍ਰੇਮੀ ਦੀ ਗੱਲ ਦੱਸਦਾ, ਪ੍ਰੇਮੀ ਤੇ ਨਿਸ਼ਰਦਕ ਦੀ, ਜਿਹੜੇ ਫਾਰਮੈਲਿਟੀ ਨੇ ਉਹਨਾਂ ਦੀ ਗੱਲ ਤੇ ਪ੍ਰੇਮੀ ਦੀ ਗੱਲ ਦੱਸਦਾ। ਪ੍ਰੇਮੀ ਜਿਹੜਾ ਹੋਏਗਾ, ਜੇ ਉਹਨੂੰ ਕਹਿ ਦਈਏ ਡੇਰਾ ਸਾਹਿਬ ਜਾਣਾ, ਉਹ ਸਾਰੀ ਰਾਤ ਨਹੀਂ ਸੌਣ ਲੱਗਾ। ਆਖੋ ਸਤਨਾਮ। ਸਾਰੀ ਰਾਤ ਨਹੀਂ ਸੌਣ ਲੱਗਾ, ਉਹਨੂੰ ਸਾਰੀ ਰਾਤ ਬਾਬਾ ਜੀ ਦਾ ਡੇਰਾ ਹੀ ਦਿਖੇਗਾ। ਹਾਏ ਮੈਂ ਪਹਾੜਾਂ 'ਚ ਜਾਣਾ, ਮੈਂ ਬੇਰੀ ਥੱਲੇ ਬਵਾਂਗਾ, ਮੈਂ ਉੱਥੇ ਜਾ ਕੇ ਮੱਥਾ ਟੇਕਾਂਗਾ, ਮੈਂ ਜਾ ਕੇ ਸੇਵਾ ਕਰਾਂਗਾ। ਉਹ ਸਾਰੀ ਰਾਤ ਉਹਦੇ ਦਿਮਾਗ ਦਿਮਾਗ ਜਿਹੜਾ ਉਹ ਐਕਸਾਈਟਿਡ ਹੋ ਜਾਂਦਾ ਦਿਮਾਗ, ਜਦੋਂ ਉਹਦਾ ਬ੍ਰੇਨ ਉਹ ਜਦੋਂ ਰਾਤ ਨੂੰ ਸੌਂਦਾ ਨਹੀਂ। ਫਿਰ ਮੈਂ ਰਾਤ ਮੈਂ ਉੱਥੇ ਘੁੰਮਾਂਗਾ, ਬਾਬਾ ਜੀ ਦੇ ਚਰਨਾਂ 'ਚ ਬਵਾਂਗਾ। ਤੇ ਜਿਹੜਾ ਫਾਰਮੈਲਿਟੀ ਹੋਏਗਾ ਵੀ ਤੂੰ ਜਾਣਾ ਡੇਰਾ ਸਾਹਿਬ, ਚੱਲ ਪਾਂਗੇ ਗਿਆਰਾਂ ਬਾਰਾਂ ਵਜੇ ਚੱਲਾਂਗੇ ਆਰਾਮ ਨਾਲ, ਤੇ ਵਾਪਸੀ ਕਦੋਂ ਹੈ? ਚਲੋ ਜੀ ਮੱਥਾ ਟੇਕਿਆ, ਬੇਰੀ ਸਾਹਿਬ ਪਰਿਕਰਮਾ ਕੀਤੀ, ਇਸ਼ਨਾਨ ਕਰ ਆਏ ਧੋਲੀ ਧਾਰ ਤੇ, ਮੰਜੀ ਸਾਹਿਬ ਬੇਰੀ ਸਾਹਿਬ ਮੱਥਾ ਟੇਕਿਆ, ਚਲੋ ਜੀ ਘਰ ਨੂੰ। ਇਹ ਹੈ ਫਾਰਮੈਲਿਟੀਆਂ ਦੀ ਗੱਲ। ਤੇ ਜਿਹੜਾ ਪ੍ਰੇਮੀ ਹੋਏਗਾ ਉਹ ਆਏਗਾ ਪਹਿਲਾਂ ਝੋਲੀ ਅੱਡ ਕੇ ਖੜੇਗਾ ਸਾਹਮਣੇ, ਫਿਰ ਪਰਿਕਰਮਾ ਕਰੇਗਾ, ਫਿਰ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਫੇਰ ਆਏਗਾ, ਬੇਰੀ ਥੱਲੇ ਬਹੇਗਾ, ਘੰਟਾ ਬਹਿ ਕੇ ਨਾਮ ਜਪੇਗਾ। ਆਖੋ ਸਤਨਾਮ। ਘੰਟਾ ਬਹਿ ਕੇ ਬਾਣੀ ਨਾਲ ਜੁੜੇਗਾ, ਸਿਮਰਨ ਕਰੇਗਾ, ਮੈਡੀਟੇਸ਼ਨ ਕਰੇਗਾ, ਬੰਦਗੀ ਕਰੇਗਾ, ਪ੍ਰੇਮੀ ਹੋਏਗਾ ਜਿਹੜਾ। ਤੇ ਜਿਹੜਾ ਫਾਰਮੈਲਿਟੀ ਹੋਏਗਾ, ਉੱਠੇਗਾ, ਚਲੋ ਜੀ ਘਰ ਨੂੰ। ਨਾ ਉਹਨੇ ਕੋਈ ਭਾਂਡਿਆਂ ਦੀ ਸੇਵਾ ਕਰਨੀ ਹੈ, ਨਾ ਕੋਈ ਉਹਨੇ ਬਰਤਨ ਮਾਂਜਣਾ ਹੈ, ਬਸ ਆਇਆ ਜੀ, ਮੈਂ ਆ ਗਿਆ ਜੀ, ਮੱਥਾ ਟੇਕ ਲਿਆ ਜੀ, ਘਰ ਨੂੰ ਚੱਲ ਗਿਆ ਜੀ। ਬਸ ਰਾਹ ਵਿੱਚ ਕਿਤੇ ਕਿਤੇ ਸਮੋਸੇ ਚੱਕ ਲਏ, ਕਿਤੇ ਪਕੌੜੇ ਛਕ ਲਏ, ਕਿਹਦੀਆਂ ਸ਼ਰਧਾ ਰਹਿ ਗਈਆਂ ਫਿਰ? ਆਖੋ ਸਤਨਾਮ।
ਪ੍ਰੇਮੀ ਜਿਹੜਾ ਹੋਏਗਾ ਨਾ, ਪ੍ਰੇਮੀ ਤੇ ਰਾਤ ਨੂੰ ਵੀ ਨਹੀਂ ਸੌਂਦਾ। ਮੈਂ ਤੁਹਾਨੂੰ ਆਪਣੇ ਬਚਪਨ ਦੀ ਗੱਲ ਦੱਸਦਾ। ਮੈਂ ਅਸੀਂ ਸਾਲ ਬਾਅਦ ਆਉਂਦੇ ਹੁੰਦੇ ਸੀ ਬਚਪਨ 'ਚ, ਤੇ ਮੇਰੇ ਘਰਦਿਆਂ ਨੇ ਕਹਿਣਾ ਵੀ ਸਾਲ ਬਾਅਦ ਜਾਣਾ, ਹੋਲਾ ਮਹੱਲਾ, ਛੋਟੇ ਹੁੰਦਿਆਂ। ਤੇ ਮੈਨੂੰ ਬੜਾ ਸ਼ੌਕ ਹੁੰਦਾ ਸੀ ਵੀ ਡੇਰੇ ਸਾਹਿਬ ਜਾਣਾ। ਤੇ ਮੈਂ ਉਂਗਲਾਂ ਤੇ ਦਿਨ ਗਿਣਨੇ ਵੀ ਆਹ ਮਹੀਨਾ ਫਰਵਰੀ ਹੈ, ਆਹ ਦਸੰਬਰ ਚੱਲਦਾ ਹੈ, ਆਹ ਮਾਰਚ ਰਹਿ ਗਿਆ, ਮਾਰਚ ਵਿੱਚ ਹੋਲਾ ਮੁਹੱਲਾ ਹੈ, ਫਿਰ ਪੇਪਰ ਦੇ ਕੇ ਅਸੀਂ ਬਾਬਾ ਜੀ ਤੇ ਜਾਣਾ। ਸ਼ੌਂਕ ਰਹਿੰਦਾ ਸੀ ਇੱਕ ਮਨ 'ਚ, ਪ੍ਰੇਮ ਰਹਿੰਦਾ ਸੀ, ਪ੍ਰੇਮ ਵੀ ਆਹ ਬਾਬਾ ਜੀ ਤੇ ਜਾਣਾ। ਹੁਣ ਤੇ ਮਹਾਰਾਜ ਬੁਲਾ ਲੈਂਦੇ ਹਰ ਮਹੀਨੇ, ਪਹਿਲਾਂ ਤੇ ਸਾਲ ਦੀ ਉਡੀਕ ਰਹਿੰਦੀ ਸੀ ਵੀ ਛੇਤੀ ਜਾਵਾਂ ਮੈਂ, ਮੱਥਾ ਟੇਕਾਂ ਉਸ ਮੁਰਸ਼ਿਦ ਨੂੰ, ਉਸ ਪਿਆਰੇ ਨੂੰ, ਉਸ ਰੱਬ ਨੂੰ ਮੱਥਾ ਟੇਕਾਂ ਜਿਹਦੇ ਕੋਲੋਂ ਅਸੀਂ ਅਸੀਂ ਬਣੇ ਆਂ। ਉਹਨੂੰ ਕਦੇ ਭੁੱਲੀਏ ਨਾ, ਫਾਰਮੈਲਟੀਆਂ ਨਾ ਕਰੀਏ। ਰੱਬ ਕੋਲੋਂ ਲੈ ਕੇ ਦਾਤ, ਬਾਬਾ ਵਡਭਾਗ ਸਿੰਘ ਕੋਲ ਲੈ ਕੇ ਦਾਤਾਂ ਭੁੱਲੀਏ ਨਾ ਕਦੇ। ਬਹੁਤੇ ਤੇ ਭੁੱਲ ਜਾਂਦੇ ਆ, ਬਹੁਤੇ ਚੇਤੇ ਹੀ ਨਹੀਂ ਕਰਦੇ। ਫਿਰ ਬਾਅਦ ਚ ਜਦੋਂ ਥੋੜਾ ਜਿਹਾ ਬਾਬਾ ਜੀ ਕੰਨੀ ਖਿਸਕਾਉਂਦੇ ਆ, ਫਿਰ ਫਿਰ ਚੇਤਾ ਆਉਂਦਾ ਵੀ ਆ ਜਾ ਪੁੱਤਰਾ ਹੁਣ ਆ ਜਾ, ਛੇਤੀ ਆ ਜਾ ਡੇਰੇ ਸਾਹਿਬ ਹੁਣ। ਮਾੜਾ ਜਿਹਾ ਬਾਬਾ ਜੀ ਲਾ ਕੇ ਦੇਖਦੇ ਆ ਫਿਰ। ਉਹ ਕਹਿੰਦੇ ਜਦੋਂ ਦਿੰਦਾ ਛੱਪੜ ਫਾੜ ਕੇ, ਲੈਂਦਾ ਥੱਪੜ ਮਾਰ ਕੇ। ਉਹਦੇ ਦਰ ਤੇ ਬਹੁਤ ਵੱਡੀ ਪਾਵਰ ਹੈ। ਤੁਸੀਂ ਜਿੰਨੇ ਬੈਠੇ ਹੋ ਪ੍ਰੇਮੀ ਬੈਠੇ ਹੋ। ਇਹ ਪ੍ਰੇਮ ਹੈ ਤੁਹਾਡਾ ਜਿਹੜਾ ਤੁਹਾਨੂੰ, ਤੁਸੀਂ ਆਪ ਨਹੀਂ ਬੈਠੇ।
There's a gap.